ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਿਰਜੇ ਕੇ ਆ ਗਿਆ ਸੱਜਣੋ, ਤੇ ਜੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਆ ਜਾਂਦਾ ਤੇ ਨੇੜੇ ਮੁੱਦਕੀ ਸ਼ਹਿਰ, ਮੇਨ ਕਸਬਾ ਜਿਹੜਾ ਉਹ ਮੁੱਦਕੀ ਰਹਿ ਜਾਂਦਾ। ਬੱਚੀ ਨੂੰ ਮਿਲਾਉਣ ਲੱਗਿਆ ਤੁਹਾਨੂੰ ਪਿੰਡ ਮਿਰਜੇ ਕੇ ਵਾਲੇ ਵੀਰ ਨੂੰ। ਦੋ ਮੱਝਾਂ ਝੋਟੀਆਂ ਨਾਲ, ਇੱਕ ਨੀਲੀ ਰਾਵੀ ਦੀ ਮਗਰ ਕੱਟੀ, ਇੱਕ ਮੋਹਰਾ ਦੀ ਝੋਟੀ ਤੇ ਇਹਦੇ ਵੀ ਮਗਰ ਕੱਟੀ। ਕਿੰਨਾ ਕਿੰਨਾ ਦੁੱਧ, ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ, ਸਾਰਾ ਹਿਸਾਬ ਕਿਤਾਬ ਜਿਹੜਾ ਪੁੱਛ ਕੇ ਮਾਲਕਾਂ ਤੋਂ ਤੁਹਾਡੇ ਨਾਲ ਸਾਂਝਾ ਕਰਦੇ ਆਂ। ਜੁੜਿਓ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਜਾਂਦੀ ਆ, ਤਸੱਲੀ ਕਰਕੇ ਖਰੀਦਦਾਰੀ ਕਰ ਲਿਓ, ਤੁਹਾਡਾ ਇਹ ਵੀ ਵੱਡਾ ਧੰਨਵਾਦ। ਬੱਚੀ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ ਕੁਲਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ,
ਵਧੀਆ ਵਧੀਆ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਬਾਬੇ ਨਾਨਕ ਦੀ ਕਿਰਪਾ ਜੀ ਬਸ।
ਚੜ੍ਹਦੀ ਕਲਾ ਨਾ? ਸ਼ੁਕਰ ਆ ਬਾਬੇ ਨਾਨਕ ਦਾ, ਧੰਨਵਾਦ ਆ ਜੇ ਆਪਦਾ ਮਿਹਰ ਦਾ ਹੱਥ ਰੱਖੇ ਹਨਾ, ਸਾਰੇ ਭੈਣਾਂ ਭਰਾਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਧੰਨਵਾਦ ਆ ਬਸ, ਬਿਲਕੁਲ ਬਿਲਕੁਲ, ਚੜ੍ਹਦੀ ਕਲਾ ਰੱਖੇ ਪ੍ਰਮਾਤਮਾ, ਬਾਬਾ ਨਾਨਕ ਕਿਰਪਾ ਰੱਖੇ ਸਭ ਦੇ।
ਤੇ ਆਪਣਾ ਐਡਰੈਸ ਦੱਸ ਦਈਏ।
ਪਿੰਡ ਮਿਰਜੇ ਕੀ, ਜ਼ਿਲ੍ਹਾ ਫਿਰੋਜ਼ਪੁਰ, ਮੁੱਦਕੀ ਤੋਂ ਅੱਠ ਕਿਲੋਮੀਟਰ ਪਿੰਡ ਆਪਣਾ ਹੀ ਆਉਣਾ ਲਵਾਮ ਤੋਂ ਅੱਗੇ ਮਿਰਜੇ ਕੀ।
ਮਿਰਜੇ ਕੇ।
ਹਾਂਜੀ, ਬਿਆਸੀ ਛੇ ਉਣੰਜਾ ਬਿਆਸੀ ਦੋ ਸੌ ਚਾਰ ਵੀ ਜੀ ਤੇ ਬਿਆਸੀ ਦੋ ਸੌ ਚਾਰ ਜੀ।
ਨੰਬਰ ਬਿਆਸੀ ਛੇ ਉਣੰਜਾ ਤੇ ਬਿਆਸੀ ਦੋ ਸੌ ਚਾਰ। ਤੇ ਕੱਲ ਇੱਕ ਝੋਟੀ ਪਾਈ ਸੀ ਆਪਾਂ ਐਸ ਕ ਟਾਈਮ ਹੀ ਕਿ ਇਦੋਂ ਪਹਿਲਾਂ, ਇਦੋਂ ਕੋਈ ਘੰਟਾ ਮਗਰੋਂ ਹੋਊ?
ਹਾਂ ਹਾਂਜੀ, ਉਹ ਹੈ ਬਸ, ਹਾਂ ਘੰਟਾ ਜਾਂ ਪਹਿਲਾਂ ਹੋਊਗੀ ਜਾਂ ਮਗਰੋਂ ਹੋਊਗੀ।
ਹਾਂ,
ਤੇ ਬੈਗੀ ਸੀ ਵੀਰੇ ਉਦੋਂ ਹੀ ਝੋਟੀ, ਉਹ ਇੱਕ ਤੀਹ ਦੀ ਬੈਗੀ ਸੀਗੀ ਤੇ ਹਜ਼ਾਰ ਛੋੜ ਕੀਤੀ ਵੀਰੇ।
ਅੱਛਾ, ਓਕੇ।
ਹਾਂਜੀ, ਬਹੁਤ ਚੰਗੀ, ਬਠਿੰਡਾ ਬਠਿੰਡਾ ਹੀ ਹੋਈਗੀ ਗੱਲ ਤਾਂ।
ਝੋਟੀ ਚੰਗੀ ਬਹੁਤ ਸੀ। ਅੱਛਾ,
ਹਾਂ, ਬਹੁਤ ਫੋਨ ਆਏ ਬਾਈ।
ਓਕੇ।
ਹਾਂ ਹਾਂ ਤੇ ਹਾਂ, ਤੇ ਜਲਾਲ ਵਾਲੇ ਲੈ ਗਏ ਬਾਈ ਹੁਣੀ।
ਬਠਿੰਡੇ ਸਾਈਡੋਂ, ਬਠਿੰਡੇ ਦੇ ਕੰਮ ਦੀ ਹੋਊਗੀ ਫਿਰ ਉਹ। ਆ ਚਲੀ ਗਈ ਉਧਰ ਹੀ ਫੇਰ ਬਠਿੰਡੇ ਜ਼ਿਲ੍ਹੇ 'ਚ।
ਹਾਂ, ਉਧਰ ਵੀ ਬਠਿੰਡੇ ਵਰਗੀ ਗਈ।
ਜਲਾਲ,
ਹਾਂ, ਰੁਪਿੰਦਰ ਦਾ ਪਿੰਡ ਜਲਾਲ ਬਾਈ, ਕਮੈਂਟਰ ਬਹੁਤ ਤਗੜਾ ਉੱਥੋਂ ਦਾ।
ਹਾਂ, ਰੁਪਿੰਦਰ ਜਲਾਲ, ਕੁਲਦੀਪ ਮਾਨਕ, ਹਾਂ ਸਿਰਾ ਲਾਉਂਦਾ।
ਬੰਦੇ ਦੀ ਕਮੈਂਟਰੀ ਵੀ ਬੜੀ ਸੋਹਣੀ ਆ ਯਾਰ, ਬੜਾ ਸਿਰਾ ਲਾਉਂਦਾ ਯਾਰ ਪੂਰਾ ਪੂਰਾ।
ਕੁਲਦੀਪ ਮਾਨਕ ਵੀ ਜਲਾਲ ਦਾ।
ਹਾਂ, ਜਲਾਲ ਦਾ, ਕੁਲਦੀਪ ਮਾਨਕ ਵੀ ਜਲਾਲ ਦਾ ਹੀ ਆ। ਹਾਂਜੀ ਹਾਂ, ਜਨਮ ਹਾਂ ਅਜਮੇਰ ਬਹੁਤ ਕਮਾਇਆ ਬਾਈ ਬੰਦਾ, ਉਹ ਵੀ ਬੜਾ ਘੈਂਟ ਹੈ ਕਰਮ।
ਹਾਂ ਵਾਕਿਆ ਹੀ। ਤੇ ਅਜਮੇਰ ਜਲਾਲ, ਅਜਮੇਰ ਨੇ ਵੀ ਤਗੜਾ ਨਾਂ ਕਮਾਇਆ ਜਲਾਲ ਦਾ। ਨਹੀਂ, ਕਰਮਾਂ ਵਾਲੀ ਧਰਤੀ ਆ, ਯੋਧੇ ਪੈਦਾ ਕਰਦੀ ਆ।
ਬਾਕੀ ਬਾਕੀ ਸਹੀ ਗੱਲ ਆ ਬਿਲਕੁਲ।
ਤੇ ਜਲਾਲ ਚਲੇ ਗਈ।
ਜਲਾਲ ਗਈ ਬਾਈ ਜੀ ਇਹ।
ਤੇ ਆਹ ਝੋਟੀ ਸੂਆ ਕਿਹੜਾ ਸੂਈ ਦੱਸੀ ਇਹਦੇ ਮਾਲਕ ਨੇ?
ਇਹ ਬਾਈ ਜੀ ਦੂਜਾ ਸੂਈ ਆ।
ਓਕੇ, ਠੀਕ ਆ,
ਹਾਂ, ਤੇ ਕੱਟੀ ਮਖਰ ਆ ਤੇ ਅੱਠ ਕਿਲੋ ਦੁੱਧ ਆ।
ਓਕੇ।
ਹਾਂਜੀ
ਆਪਾਂ ਅੱਠ ਕਿਲੋ ਦੁੱਧ ਚੋ ਕੇ ਲਿਆਏ ਆ, ਕੱਟੀ ਮਗਰ ਆ।
ਹਾਂ, ਤੇ ਉਹ ਮਾਲਕ ਨੇ ਤਾਂ ਡੇਢ ਕੁ ਮਹੀਨੇ ਦੀ ਕਿਹਾ ਸੀ ਸੂਈ ਆ, ਤੇ ਆਪਾਂ ਬਾਈ ਦੋ ਕੁ ਮਹੀਨੇ ਦੀ ਕਹਿ ਕੇ ਲਈ ਆ ਯਾਰ।
ਠੀਕ ਆ, ਓਕੇ। ਮਾਲਕ ਕਹਿੰਦੇ ਡੇਢ ਮਹੀਨਾ ਹੋ ਗਿਆ ਸੂਈ ਨੂੰ, ਮਗਰ ਕੱਟੀ ਆ ਤੇ ਅੱਠ ਕਿਲੋ ਦੁੱਧ ਚੋ ਕੇ ਲਈ ਆ।
ਕੱਟੀ ਆ, ਹਾਂ ਚੋ ਕੇ ਲਈ ਆ ਵੀਰੇ ਅਗਲੇ ਕੋਲੋਂ।
ਓਕੇ ਓਕੇ ਓਕੇ। ਤੇ ਆਪਾਂ ਦੋ ਮਹੀਨਿਆਂ ਦੀ ਸੂਈ ਮੰਨ ਕੇ ਲਈ ਆ।
ਹਾਂ ਹਾਂ, ਦੋ ਮਹੀਨੇ ਦੀ ਠੰਡੀ ਸੌ ਦੇ ਸੌ ਬਾਈ, ਕਹੋਗੇ ਬੱਚਾ ਵੀ ਲਾ ਦਾਂਗੇ ਆਪਾਂ ਯਾਰ।
ਚੋਣ ਚਾਣ ਸੌ ਦੀ ਸੌ। ਠੀਕ ਆ, ਐਡੀ ਮਿੱਠੀ।
ਮਿੱਠੀ ਠੰਡੀ ਬਹੁਤ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਅੱਠ ਕਿਲੋ ਦੁੱਧ ਆ ਬਾਈ,
ਅੱਠ ਕਿਲੋ ਦੁੱਧ ਆ। ਇਹ ਚੰਗੀ ਸਾਂਭਲੇ ਬੰਦਾ ਲੇਟੀ ਲੂਟੀ ਪਾ ਕੇ ਝੋਟੀ ਨੂੰ ਦੁੱਧ ਦਸ ਕਿਲੋ ਦੇਣਾ ਚਾਹੀਦਾ ਯਾਰ।
ਦਸ ਕਿਲੋ ਦਸ ਕਿਲੋ ਕੱਢੋਗੀ ਬਾਈ, ਕੱਦ ਕਾਠ ਵਾਲੀ ਝੋਟੀ ਆ ਯਾਰ, ਜਾਤ ਕੁਆਲਿਟੀ ਪੂਰੀ ਆ ਕੱਟੀ ਦੀ ਬਾਈ।
ਹਾਂ, ਸਿੰਗ ਜਾਤ ਨਸਲ ਕਿੰਨੀ ਆ ਹਨਾ, ਥਣ ਕਿੱਡਾ ਚੰਗਾ ਲੱਗਾ।
ਐਨੀ ਥਣ ਬਹੁਤ ਸੋਹਣਾ ਪਾਵਰ ਵਾਲਾ ਲੱਗਿਆ ਥਣ। ਹਾਂ, ਲਾਲੀ ਵਾਲਾ ਲੇਵਾ ਬਾਈ।
ਹਾਂ ਵਾਕਿਆ ਹੀ ਲਾਲੀ ਵਾਲਾ ਲੇਵਾ। ਲੱਕੜਾਂ ਹੈ ਨੂੰ ਤੋਰ ਚੱਕ ਇਹਦੀ ਨਾਲ ਹੀ ਕੱਟੀ ਵਿਖਾਈਏ।
ਸੱਜਣੋ, ਕੱਦ ਕਾਠ ਦਾ ਅੰਦਾਜ਼ਾ ਹੋਣਾ ਬੱਚੀ ਦੇ ਕੱਦ ਤੋਂ ਲਾਇਓ।
ਹਾਂਜੀ,
ਆਹ ਵੇਖੋ, ਕਿਆ ਬਾਤ ਆ।
ਆਹ ਖੜੀ ਕੱਟੀ ਇਹਦੀ ਵੀਰੇ ਨਾਲ। ਕੱਟੀ ਦਾ ਕੱਦ ਬਹੁਤ ਆ, ਮਾਂ ਨੂੰ ਕੱਦ ਆ ਬਈ।
ਠੀਕ ਆ, ਠੀਕ ਠੀਕ ਆ, ਕੱਦ ਬਹੁਤ ਆ ਹਨਾ।
ਹਾਂ, ਕੱਦ ਬਹੁਤ ਆ।
ਓਕੇ, ਆਹ ਕੱਟੀ ਇਹਦੀ ਤੇ ਕੱਟੀ ਤੇ ਮਿਲਦੀ ਆ।
ਹਾਂ ਬਿਲਕੁਲ, ਇਹ ਕੱਟੀ ਆ ਬਈ, ਕੱਟੀ ਦੇ ਕੱਟੀ ਦੇ ਬਈ ਮਿਲੂਗੀ।
ਠੀਕ ਆ, ਠੀਕ ਆ, ਠੀਕ।
ਹਾਂਜੀ
ਇਹ ਆਹ ਕੱਟੀ ਆ ਸੱਜਣੋ, ਕੱਟੀ ਬੜੀ ਸੰਭੀ ਆ ਮਿੱਤਰੋ, ਚੰਗਾ ਦੁੱਧ ਛੱਡਿਆ ਲੱਗਦਾ।
ਬਿਲਕੁਲ ਬਾਈ।
ਬਾਕੀ ਤੁਸੀਂ ਆਪ ਸਾਰੇ ਭੈਣਾਂ ਭਰਾ ਸਿਆਣੇ ਆ।
ਹਾਂ
ਤੇ ਭੂਰ ਛੱਟਾ ਨਾਲ ਗੰਢ ਲਿਓ ਬੇਫਿਕਰੀ, ਸੌ ਦੀ ਸੌ।
ਓਕੇ ਓਕੇ ਓਕੇ, ਜਮਾ ਸੌ ਦੇ ਸੌ।
ਠੀਕ ਆ, ਧੰਨਵਾਦ ਧੰਨਵਾਦ। ਬਾਕੀ ਸਫਾਈਆਂ ਬਹੁਤ ਆ ਝੋਟੀ ਨੂੰ।
ਹਾਂ ਸਫਾਈ ਬਹੁਤ, ਧਾਰ ਬਹੁਤ ਗੰਨੇ ਵਾਂਗੂ ਹੁੰਦੀ ਗੰਨੇ ਦੀ ਧਾਰ।
ਠੀਕ ਆ, ਪੋਲੀ
ਹਾਂ ਪੋਲੀ ਜਮਾ। ਲਾ ਦਈਏ ਬੱਚਾ ਕਹਿੰਦੇ ਭੈਣ ਭਰਾ, ਲਾ ਦਿੰਨੇ ਬੱਚੇ।
ਵੇਖ ਲਾ ਜੇ ਲਾਉਣਾ ਲਾ, ਮਰਾ ਦੇ ਫਿਰ ਦੋ ਦੋ ਧਾਰਾਂ, ਫੇਰ ਤਾਂ ਧੰਨਵਾਦ ਆ। ਮੈਂ ਕਿਹਾ ਵੀ ਉੱਚੇ ਬੱਚੇ ਚ ਆ, ਬੱਚੀ ਕਹਿੰਦਾ ਵੀ ਤੁਹਾਨੂੰ ਦੋ ਦੋ ਧਾਰਾਂ ਚੈੱਕ ਕਰਾਵਾਂਗੇ।
ਹਾਂ
ਮੈਂ ਤਾਂ ਕਹੀ ਉੱਚੇ ਬੱਚੇ ਚ ਆ ਤੇ ਚੱਲ ਕਈ ਵਾਰੀ ਪਸ਼ੂ ਓਪਰੇ ਥਾਂ ਆਇਆ, ਕਹਿੰਦਾ ਨਹੀਂ ਇਹਦਾ ਸੀਲ ਹੀ ਬਹੁਤ ਆ, ਕਹਿੰਦਾ ਜਦੋਂ ਮਰਜ਼ੀ ਚੋਲੋ। ਹਾਂ ਬੱਚੀ, ਚੋਣ ਚਾਣ ਤਾਂ ਚੰਗਾ, ਮੱਛੀ ਮੋਟਰ ਵਾਲਾ ਹੀ ਆ ਜੱਟਾ।
ਹਾਂ ਵੀਰੇ ਬਿਲਕੁਲ
ਠੀਕ ਆ, ਠੀਕ ਆ, ਠੀਕ ਆ, ਓਕੇ।
ਠੀਕ ਆ ਬਈ। ਹਾਂ
ਨਹੀਂ ਠੀਕ ਆ ਸ਼ਾਹ, ਬੜਾ ਮੋਟਾ ਚੂਣਾ ਰਹਿਣ ਦੇ ਨਾ ਵਿਚਾਰੀ ਦਾ ਦੁੱਧ।
ਲੈ ਹੈਂ ਓਕੇ ਵੀਰੇ,
ਓਕੇ ਓਕੇ ਓਕੇ, ਧੰਨਵਾਦ ਧੰਨਵਾਦ ਧੰਨਵਾਦ। ਤੇ ਬਾਕੀ ਊਂ ਵੀ ਚਾਰੂ ਆ।
ਪੂਰੀ ਚਾਰੂ ਚਾਰੂ
ਆ ਜਾ ਦੇ ਦੱਸ ਹੁਣ ਕਿੰਨੇ ਦੀ ਦੇਈਏ, ਦੇ ਹੁਣ ਕਿੰਨੇ ਦੀ ਦੇਣੀ। ਅੱਜ ਵੀ ਅੱਜ ਵੀ ਉਹਦੇ ਕਹਿਣ ਵਾਂਗੂ ਕੱਲ ਵਾਲਾ ਕੰਮ ਹੀ ਹੋਵੇ ਵੀ ਛੋੜ ਹੀ ਹਜ਼ਾਰ ਹੋਵੇ।
ਦੇ ਦਈਏ ਨੱਬੇ ਹਜ਼ਾਰ ਦੀ, ਨੱਬੇ ਦੀ ਦੇ ਦਿੰਨੇ ਭਰਾ।
ਨਹੀਂ ਕਰਦੇ ਮਾਨ ਤਨ, ਬੱਚਾ ਉੱਚਾ, ਝੋਟੀ ਤੇਰੀ ਨੱਬੇ ਨੱਬੇ ਕਰਦੀ ਆ, ਐ ਨਹੀਂ ਕਹਿੰਦੇ, ਜਾਤ ਨਸਲ ਬੜੀ ਆ।
ਹੈ ਹਾਂ ਝੋਟੀ ਚੰਗੀ ਬਹੁਤ ਆ, ਜਾਤ ਬਹੁਤ ਕੁਆਲਿਟੀ ਆ ਵੇਖ ਤੂੰ, ਲੇਵਾ ਲੂਆ ਵੇਖ ਲਾਲੀ ਆ, ਸੀਲ ਠੰਡੀ ਬਹੁਤ ਆ ਕੱਟੀ ਬਈ।
ਹਾਂ ਹਾਂ
ਸਿੰਗੀ ਵੇਖ ਤੂੰ ਯਾਰ ਕਿੱਡੀ ਸੋਹਣੀ ਲੱਗੀ ਆ, ਏਡੀ ਢਾਈ ਲੱਖ ਵਾਲੀ ਕੱਟੀ ਨੂੰ ਨਹੀਂ ਲੱਗੀ ਹੁੰਦੀ ਸਿੰਗੀ।
ਹਾਂ, ਕੋ ਨਹੀਂ ਲੱਗੀ ਹੁੰਦੀ ਹੈ ਨਾ, ਬੜਾ ਸੋਹਣਾ ਸਿੰਗਲ ਹੈ,
ਹੈ ਵੇਖ ਰੁਪਈਆ ਹੀ ਲੰਘਣਾ ਵੇਦੀ, ਇਕੱਲਾ ਰੁਪਈਆ ਵੀ ਨਹੀਂ ਲੰਘਣਾ।
ਜਵਾਨੀ ਵਾਕਈ ਚੰਗੀ ਆ ਯਾਰ।
ਜਵਾਨੀ ਹਾਂ ਐਡੀ ਕੱਟੀ ਸੋਹਣੀ ਆ।
ਤੇ ਠੀਕ ਆ, ਨੱਬੇ ਚੋਂ ਕਿੰਨਾ ਮਾਨ ਤਾਨ ਕਰਦਾ, ਕਾਂਟਾ ਵਾਂਟਾ ਹੀ ਕਰਦੇ ਯਾਰ,
ਕਾੜਾ ਬੜਾ ਪਚਾਸੀ ਹਜ਼ਾਰ ਦੀ ਦੇ ਦਾਂਗੇ ਅੱਜ ਯਾਰ, ਵੇਖੀ ਜਾਊ ਅੱਜ।
ਵੇਖੀ ਜਾਊ। ਲਓ ਵੀ ਸੱਜਣੋ, ਪਚਾਸੀ ਹਜ਼ਾਰ ਦੀ, ਕਿਆ ਬਾਤ ਆ ਫਿਰ ਹਨਾ।
ਹਾਂ ਠੀਕ ਆ, ਜਾਇਜ਼ ਆ ਜਮਾਂ ਬਸ ਭਰਾ ਮੇਰਾ ਕਸਾਈਆਂ ਖਸੂਈਆਂ 'ਚ ਨਾ ਪਾਣਾ ਮੇਰੇ ਨਾਲ ਬਿਲਕੁਲ ਵੀਰੇ, ਠੀਕ ਆ?
ਹੁਣ ਤਾਂ ਯਾਰ ਕੋਈ ਚੱਕਰ ਨਹੀਂ ਹਨਾ। ਬਾਕੀ ਜਿਹਨੇ ਲੈਣੀ ਆ ਪੈਸਿਆਂ ਦਾ ਇੰਤਜ਼ਾਮ ਕਰ ਲੇ ਹਨਾ।
ਬਸ ਬਸ ਬਿਲਕੁਲ। ਹਾਂ ਕਸਾਈਆਂ ਨਾ ਕਰਨ ਬਾਈ, ਬਹੁਤ ਜ਼ਿਆਦਾ ਕੁਆਲਿਟੀ ਕੱਟੀ ਆ ਬਾਈ।
ਮਗਰ ਕੱਟੀ ਵੀ ਬਹੁਤ ਸੋਹਣੀ ਆ।
ਆਪਾਂ ਕੱਲ ਵੀ ਕਿਹਾ ਸੀ ਵੀਰੇ ਕੋਈ ਕਸਾਈਆਂ 'ਚ ਨਾ ਪਵੇ ਆਪਣੇ ਨਾਲ, ਆਪਾਂ ਰੇਟ ਉਹਨਾਂ ਕੁ ਕਰਨਾ ਹੁੰਦਾ ਚੀਜ਼ ਦਾ ਕਿ ਹੈਗੀ ਆ ਬਸ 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 ਇੰਨਾ ਹੀ ਰਹਿਣਾ ਨਫਾ ਆਪਾਂ ਬਸ ਬਸ ਆਪਾਂ ਨੂੰ ਕਿੰਨੀ
ਹਾਂ ਵਾਕਿਆ ਪਲੀ ਜਿੰਨੇ ਦੀ ਹੈਗੀ ਆ ਵੀ ਦੋ ਤਿੰਨ ਹਜ਼ਾਰ ਨਫਾ ਹੀ ਲੈਣਾ, ਜੈ ਜਿੰਨੀ ਮਰਜ਼ੀ ਭਾਣਾ ਮਿਲੀ ਆ। ਤੇ ਇਹਦਾ ਕੀ ਹਿਸਾਬ ਆ ਬੱਲੀ ਜੀ ਦਾ?
ਬੱਲੀ ਥੱਲੇ ਵੀ ਮੰਨ ਕੇ ਅੱਠ ਕਿਲੋ ਹੀ ਦੁੱਧ ਆ, ਤੇ ਤੀਜਾ ਕਾ ਸੂਆ ਇਹ ਸੂਈ ਆ ਵੀਰੇ, ਕੱਟੀ ਮਗਰ ਇਹਦੇ ਵੀ।
ਠੀਕ ਆ, ਇਹਦੇ ਮਗਰ ਵੀ ਕੱਟੀ।
ਹਾਂ ਇਹਦਾ ਵੀ ਦੋ ਕੁ ਮਹੀਨਿਆਂ ਦਾ ਸੂਆ ਹੀ ਹੋਊਗਾ ਵੀਰੇ ਯਾਰ।
ਇਹਦਾ ਸੂਆ ਕਿੰਨੇ ਕ ਟਾਈਮ ਦਾ? ਦੋ ਮਹੀਨਿਆਂ ਦਾ ਸੂਆ ਇਹਦਾ ਵੀ ਹੈਗਾ।
ਹਾਂ ਇਹ ਵੀ ਠੰਡੀ ਸੀਲ ਬਹੁਤ ਆ, ਪੋਲੀ ਪੋਲੀ ਜਮਾ ਗੰਨੇ ਵਾਂਗੂ ਧਾਰ।
ਚੋਣ ਚਾਣ ਪੋਲੀ ਨੀਲੀ ਰਾਵੀ ਦੀ ਆ ਗਈ।
ਇਹ ਨੀਲੀ ਰਾਵੀ ਦੀ ਆ ਗਈ ਬਾਈ ਜੀ।
ਤੋਰ ਕਰਾ ਦਈਏ ਚੈੱਕ ਇਹਦੀ, ਕਰਾ ਇਹਨੂੰ ਕਰਾ ਦੇ ਭਾਵਾਂ।
ਕਰਾ ਦਨੇ ਵੀਰੇ ਯਾਰ, ਕਰਾ ਦਨੇ ਕਰਾ ਦਨੇ।
ਸੱਜਣੋ, ਵੇਖਿਓ ਇਹਦੀ ਫੇਸ ਕੁਆਲਿਟੀ, ਬਾਕੀ ਤੁਹਾਨੂੰ ਕੱਦ ਕਾਠ ਦਾ ਅੰਦਾਜ਼ਾ ਹੋ ਜਾਊਗਾ ਤੁਰਦੇ ਦਾ। ਤੇ ਆਹ ਵੇਖ ਲਓ, ਬਰੀਕ ਚਮੜੀ ਦੀ ਨੀਲੀ ਰਾਵੀ ਦੀ ਮੈਂਹ ਪਾਣੀ ਤੇ ਗਈ ਆ ਹਨਾ।
ਹਾਂ ਹਾਂ,
ਪਿਆ ਦੇ ਵਿਚਾਰੀ ਨੂੰ, ਕੋਈ ਗੱਲ ਨਹੀਂ। ਓਪਰੇ ਥਾਂ ਆ ਕੇ ਪਸ਼ੂ ਯਾਰ ਕਈ ਕੁਛ ਹੀ ਕਰਦੇ ਆ ਹਨਾ।
ਬਹੁਤ ਕੁਛ ਕਰਦਾ ਕੁਲਦੀਪ, ਬਹੁਤ ਕੁਛ ਕਰਦਾ ਬਾਈ।
ਹਾਂ, ਜੇਰਾ ਰੱਖਣਾ ਪੈਂਦਾ ਇਹਦਾ ਵਾਕਿਆ।
ਜੀਰਾ ਰੱਖਣਾ ਪੈਂਦਾ ਇਹ, ਜੀਰੇ ਤੋਂ ਬਿਨਾਂ ਨਹੀਂ ਲੈ ਜਾਂਦੇ ਪਸ਼ੂ।
ਇਹਦੀ ਕੱਟੀ ਉਹ ਜਿਹੜੀ ਬਾਹਰ ਬੈਠੀ ਆ।
ਹਾਂ ਬਾਹਰ
ਸੱਜਣੋ, ਨੀਲੀ ਰਾਵੀ ਦੀ ਮੈਂਹ ਦੀ ਕੱਟੀ ਆ ਬੈਠੀ ਆ, ਇਹ ਗੈਸ ਹੁਣ ਤੁਸੀਂ ਲਾ ਲਓ। ਤੇ ਬੱਚੀ ਇਹ ਕਿੰਨੇ ਦੀ ਦੇ ਦੇਣੀ ਆ?
ਹੈ
ਇਹ ਕਿੰਨੇ ਦੀ ਦੇ ਦਈਏ?
ਦੇ ਦਈਏ ਅੱਸੀ ਦੀ, ਅੱਸੀ ਦੀ ਦੇ ਦਈਏ, ਪਝੱਤਰ ਦੀ ਦੇ ਦਾਂਗੇ ਯਾਰ ਆਪਾਂ, ਉੜਦੀ ਜਾਣ ਦੇ ਬਾਅਦ ਰੱਸੇ ਲਾ ਦੇਣੇ ਆ।
ਹੈਂ? ਨਹੀਂ, ਅੱਸੀ ਉੱਸੀ ਵਾਲੇ ਛੱਡ ਦੇ ਪਹਾੜ। ਅੱਛਾ, ਪਝੱਤਰ ਹਜ਼ਾਰ ਦੀ, ਪਝੱਤਰ ਹਜ਼ਾਰ ਚ ਛੋੜ ਛੱਪਾ ਕਰ ਦਈਏ?
ਹਾਂ, ਪਝੱਤਰ ਹਜ਼ਾਰ ਦੀ ਝੋਟੀ ਦੇ ਦੇਣੀ ਹੈ। ਹਜ਼ਾਰ ਕੱਢ ਕੇ ਛੋੜੇ ਯਾਰ, ਚੱਲ ਹਜ਼ਾਰ ਛੋੜ ਕਰ ਦਾਂਗੇ ਵੀਰੇ ਯਾਰ।
ਤੂੰ ਵੇਖ, ਚੁਹੱਤਰ ਹਜ਼ਾਰ ਦੀ।
ਹਾਂ ਪਝੱਤਰ ਹੈ ਇਹਦੇ ਵੀ। ਮੈਂ ਕਹਿੰਦਾ ਬਈ ਕਈ ਮਿਹਨਤ ਆ ਵੀਰੇ, ਕਸਾਈਆਂ ਜਨਾ ਪੈਣ ਆਪਣੇ ਨਾਲ ਔੜਦੀਆਂ ਜਾਣ ਦੇ ਕੀਤੇ ਵੀਰੇ ਆਪਾਂ ਰੇਟ ਅੱਜ।
ਆਓ ਜਮਾਂ ਭਾਅ ਉੜਦੀਆਂ ਜਾਣ ਵਾਲੇ ਚੁਹੱਤਰ ਹਜ਼ਾਰ ਦੀ।
ਹਾਂ, ਦੁੱਧ ਅੱਠ ਕਿਲੋ ਆ, ਮੰਨ ਕੇ ਸੱਤ ਮੰਨ ਲਏ ਯਾਰ, ਘਰ ਤੱਕ ਪਹੁੰਚ ਕਰ ਦਾਂਗੇ ਹਨਾ।
ਅਗਲਾ ਠੀਕ ਆ,
ਕੋਈ ਮੰਨ ਕੇ ਕਿਲੋ ਖੰਡ ਘੱਟ ਵੀ ਜਾਂਦਾ ਰਾਵਾਂ ਰੂਮਾਂ 'ਚ ਬਈ ਫਰਕ, ਓਪਰੇ ਥਾਂ ਤੇ ਆਈਆਂ ਵੀਰੇ ਆਪਣੇ ਵੀ।
ਇੱਥੇ ਵੀ ਉੱਪਰੇ ਥਾਂ ਆ ਗਈਆਂ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਿਲਕੁਲ।
ਧੰਨਵਾਦ, ਧੰਨਵਾਦ, ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂ।
ਜਿਉਂਦੇ ਵਸਦੇ ਰਹੋ।